ਕਿਹੜੇ ਕਬੂਤਰਾਂ ਚੋਂ ਆ ਆਹ ਮੋਢੇ ਵਾਲਾ ਤੇ ਛਤਰੀ ਵਾਲਾ
ਇਹ ਉਹਨਾਂ ਦੀ ਰੱਖਿਆ ਵਾ ਆਪਣੇ ਡੱਲੇ ਵਾਲੇ ਕਬੂਤਰਾਂ ਦੀ।
ਨਸਲ ਨੂੰ ਰੱਖ ਲਿਆ ਇਹ ਬੱਚਿਆਂ ਨੂੰ।
ਹਾਂ, ਇਹ ਨਸਲ ਨੂੰ ਰੱਖ ਲਿਆ ਜੀ। ਹਾਂ।
ਠੀਕ ਆ। ਅਰਤਾ ਜਿਹਾ ਬੱਚਾ ਕਿਹੜੇ ਚੋਂ ਆ?
ਇਹ ਉਹ ਨਿਹੰਗ ਵਾਲੇ ਕਬੂਤਰਾਂ ਦੀ ਆ ਆਪਣੇ ਕੋਲੇ ਬਾਈ ਬਾਈ ਵਾਲੀ ਆ ਸਾਰੀ ਬਰੀਡ, ਹੋਰ ਕਿਸੇ ਤੋਂ ਨਹੀਂ ਆਪਣਾ ਕਬੂਤਰ ਲਿਆਂਦਾ।
ਇਹ ਦੂਸਰਾ ਦੂਸਰਾ ਛੱਡਿਆ, ਇਹ ਦੂਸਰਾ ਛੱਡੇਗਾ ਹੁਣ ਤੂੰ ਇਹ?
ਹਾਂ, ਇਹ ਵਿੱਚ ਕਬੂਤਰ ਦੂਸਰੇ ਵਾਲੇ ਪਾ ਕੇ ਨਾ ਠੰਡੇ ਕਰ, ਹਾਂ, ਠੰਡੇ ਕੀਤੇ ਵਾ ਥੋੜੇ ਜਿਹੇ।
ਹਾਂ, ਠੰਡੇ ਕਬੂਤਰ ਲਾਤੇ ਯਾਨੀ ਕਿ ਵਿੱਚ ਕਬੂਤਰ। ਫਿਰ ਤੂੰ ਆਪ ਲਾ ਨਾ ਬਾਈ, ਜੀਤਾ ਲਾ ਕੇ ਜਾਂਦਾ ਹੈ।
ਕਬੂਤਰ ਤਾਂ ਬਾਈ ਦੇ ਹੁਣ ਸਾਰੇ ਆਪਾਂ ਨੂੰ ਆ ਫੁੱਲ ਹੀ ਨੌਲੇਜ ਆ ਯਾਰ, ਆਪਾਂ ਹੋਰ ਕਬੂਤਰ ਨਹੀਂ ਵਿੱਚ ਵੜਿਆ ਵਾ, ਸਾਰੇ ਉਹਦੇ ਵਾਲੇ ਹੀ ਆ।
ਅੱਛਾ ਅੱਛਾ, ਉਹਨੇ ਦੱਸਿਆ ਵਾ ਵੀ ਐਂ ਲੱਗਣਗੇ ਇਹ।
ਹਾਂ ਹਾਂ, ਬਾਕੀ ਨਾ ਆਪਾਂ ਕਿਸੇ ਤੋਂ ਹੋਰ ਲਿਆਂਦਾ ਨਾ ਕਿਸੇ ਦਾ ਕਬੂਤਰ ਫੜਿਆ
ਠੀਕ ਆ। ਇਹ ਫਿਰ ਇਹ ਜੋੜੇ ਕਦੋਂ ਲਾਏ ਸੀ ਜਿਹੜੇ ਬੱਚੇ ਆ ਵਰਿੰਦਰ, ਸਿਆਲਾਂ ਚ ਲਾਏ?
ਨਾ। ਇਹ ਹੁਣ ਲਾਏ ਸੀ ਬਈ, ਹੋ ਗਏ ਦੋ ਦੋ ਢਾਈ ਕੁ ਮਹੀਨੇ ਹੁਣ।
ਅੱਛਾ,
ਬਸ ਆ ਬੱਚੇ ਗਜਾ ਲਾਂਗੇ, ਇਹ ਭਾਦੋਂ ਮਿਲਣ ਬੱਤ ਆ ਜਾਣਗੇ।
ਠੀਕ ਆ। ਆਹ ਕਿਹੜੇ ਕਬੂਤਰਾਂ ਦਾ? ਕਬੂਤਰ ਬਹੁਤ ਸੋਹਣਾ।
ਇਹ ਕਿਹੜਾ ਆਪਾਂ ਕੱਦੂ ਨੂੰ ਦਿੱਤਾ ਸੀ ਇਹਦਾ ਮਾਂ ਪਿਓ ਲਿਆ ਨੇ ਜੀ, ਉਹਦੇ ਸਾਰਾ ਬਾਜੀ ਜਿੱਤਿਆ, ਕਿਤੇ ਲੰਚ ਦਾ ਵੀ ਗੜਬੜ ਹੋਈ ਆ, ਉਹਦਾ ਭਰਾ ਕਬੂਤਰ ਆ, ਇੱਕ ਆ ਸੀ ਇਹਦਾ ਭਰਾ।
ਹਾਂ ਹਾਂ ਹਾਂ, ਠੀਕ ਆ। ਕਿਹੜਾ ਆਹ ਘੰਟਾ ਵਾਲਾ?
ਹਾਂ, ਇਹ ਜਾਣੀ ਕਿ ਕਬੂਤਰੀ ਇਹਨਾਂ ਦੀ ਮਾਂ ਮੀਰ ਆਪਦੀ ਆ ਤੇ ਨਾ ਪਿਓ ਮੀਰ ਆਪਦਾ, ਕਬੂਤਰੀ ਕੱਦੂ ਦੀ ਸੀਗੀ ਇਹਨਾਂ ਦੀ ਮਾਂ ਦੂਸਰਾਂ ਵਾਲੇ ਕਬੂਤਰ।
ਅੱਛਾ, ਠੀਕ ਆ। ਅੱਛਾ, ਆਹ ਕਿਹੜੇ ਕਬੂਤਰਾਂ ਚੋਂ? ਆਹ ਬੱਚਾ ਬਹੁਤ ਸੋਹਣਾ ਹੈ।
ਇਹ ਇਹਨਾਂ ਦਾ ਭਰਾ ਹੀ ਆ।
ਅੱਛਾ, ਇਹ ਵੀ ਇਹਨਾਂ ਚੋਂ ਹੀ ਆ।
ਹਾਂ, ਇਹ ਕਾਲਾ ਚੀਨਾ ਕਿਹੜੀ ਐਤਕੀ ਕਬੂਤਰੀ ਜਿੱਤੀ ਸੀ ਕੱਦੂ ਦੇ ਘਰੇ, ਗਿੱਜੀ ਵੀ ਸੀ ਆਪਣੀ, ਕਿੱਥੇ ਜਿੱਤੀ ਉਹ ਕੱਦੂ?
ਆਹ ਕਾਲਾ ਚੀਨਾ ਕਿਹੜੇ ਚੋਂ ਆਹ? ਹਾਂ ਹਾਂ,
ਇੱਧਰ ਜੱਸੋ ਜੱਸੋ ਵਾਲਾ।
ਠੀਕ ਆ। ਆਹ ਪਰ ਮਗਰ ਬੈਠਾ ਕਾਲਾ ਚੀਨਾ, ਇਹ ਕਿਹੜਾ ਚੋਂ ਆ?
ਇਹ ਵੀ ਇਹਨਾਂ ਨਾਲ ਦੇ, ਕਿਹੜਾ ਉਹ ਮਗਰ ਬੈਠਾ ਉਹਦੇ ਨਾਲ ਦਾ ਐਤਕੀ ਜਿੱਤਿਆ ਸੀ ਸ਼ਰਾਬੇ ਚੌਸਰ, ਉਹਦਾ ਸਕਾ ਭਰਾ।
ਹਾਂ, ਅੱਛਾ ਅੱਛਾ, ਚੌਥਰ ਜਿੱਤਿਆ ਸੀ।
ਹਾਂ ਹਾਂ
ਆਹ ਨਿੰਗਾ ਨਾ ਰੱਤਾ ਬਾਬੇ ਵਾਲਿਆਂ ਦਾ।
ਹਾਂ,
ਠੀਕ ਆ,
ਯਾਨੀ ਕਿ ਉਹੀ ਕਬੂਤਰ ਆਪਾਂ ਹੋਰ ਕਿਸੇ ਤੋਂ ਆਪਾਂ ਨਾ ਲਿਆਂਦਾ ਨਾ ਆਪਾਂ ਵਾੜਿਆ ਕਿਸੇ ਦਾ।
ਵਧੀਆ। ਫਿਰ ਕਬੂਤਰ ਖਰਾਬ ਹੋ ਜਾਂਦੇ ਆ, ਫੜਦੇ ਵੀ ਹੈ ਨਹੀਂ ਬਾਕੀ।
ਹਾਂ ਹਾਂ, ਨਾ ਆਪਾਂ ਫੜੀਏ ਕਿਸੇ ਦਾ, ਕਿੰਨਾ ਹੀ ਚੰਗਾ ਹੈ।
ਹਾਂ, ਸਹੀ ਗੱਲ ਆ। ਆਹ ਕਿਹੜੇ ਕਬੂਤਰਾਂ ਚੋਂ?
ਇਹ ਵੀ ਕਬੂਤਰ ਮੰਨ ਕੇ ਚੱਲਦੇ ਆ ਗਲਿਆਂ ਦੀ ਮੱਛੀ ਕਬੂਤਰੀ ਆ ਵੀ ਆਪਣੇ ਕੋਲੇ, ਕਬੂਤਰ ਆਪਣਾ ਦੂਸਰਾ ਨਾਲ ਲਾਇਆ ਵਾ।
ਠੀਕ ਆ ਠੀਕ ਆ।
ਹੂੰ,
ਜੀਤੇ ਦੇ ਕਿਹੜੇ ਬਾਹਲੇ ਮਸ਼ਹੂਰ ਹੋਇਆ ਕਬੂਤਰ ਵਰਿੰਦਰ?
ਕਬੂਤਰ ਨਿਹੰਗ ਵਾਲੇ ਮੰਨ ਕੇ ਚੱਲ ਜਾਂ ਕਾਲੇ ਲੁੱਗੇ ਵਾਲੇ ਕਬੂਤਰ, ਜਿਵੇਂ ਡੱਲੇ ਵਾਲਾ ਕਬੂਤਰ ਆ, ਬਲਵੀਰ ਦਾ ਕਬੂਤਰ, ਉਹ ਕਾਲੇ ਲੁੱਗੇ ਵਾਲਾ ਉਹਨਾਂ ਨੇ ਤਾਰੀਖ ਬੰਦ ਛੱਡਿਆ ਸੀ, ਉਹ ਨਸਲੀ ਆਪਣੇ ਕੋਲੇ ਬਾਹਲੀ ਉੱਡੀ ਆ।
ਹਾਂ ਹਾਂ, ਉਹੀ ਵਾਲੇ ਮਸ਼ਹੂਰ ਨੇ।
ਹਾਂ, ਉਹਨਾਂ ਨੇ ਵਿੱਥਾਂ ਪਾਈਆਂ, ਯਾਨੀ ਕਿ ਆ ਕਾਲੇ ਮੋਢੇ ਵਾਲਾ ਕਿਹੜਾ ਕੱਢਣ ਵਾਲਾ।
ਠੀਕ ਆ। ਕਿੰਨੀਆਂ ਕੁ ਬਾਜ਼ੀਆਂ ਅੰਦਾਜ਼ਾ ਜਿਹਾ ਹੋਵੇ, ਕਿੰਨੀਆਂ ਕੁ ਜਿੱਤ ਲਈਆਂ ਹੋਣਗੀਆਂ?
ਅੰਦਾਜ਼ਾ ਉਦੋਂ ਜਦੋਂ ਆਪਣੇ ਕਬੂਤਰ ਤੰਦਰੁਸਤ ਸੀ ਪਹਿਲੇ, ਉਦੋਂ ਤੇਰਾਂ ਬਾਜ਼ੀਆਂ ਛੱਡੀਆਂ ਸੀ ਕਿਉਂਕਿ ਗਿਆਰਾਂ ਜਿੱਤਿਆ ਸੀ ਆਪਾਂ, ਦੋ ਟਾਈਮ ਕਟਾ ਗਏ ਸੀ ਆਪਣੇ।
ਹਾਂ, ਠੀਕ ਆ।
ਹਾਂ
ਇੱਕ ਸੀਜ਼ਨ ਯਾਨੀ ਕਿ ਪੂਰੇ ਹੀ ਵਧੀਆ ਫਿਰ ਉਹ ਕਰਿਆ।
ਹਾਂ, ਉਸ ਤੋਂ ਬਾਅਦ ਦੂਜੇ ਵਾਲ ਕਬੂਤਰ ਮਾਰ ਰਹੇ ਆ ਆਪਣੇ ਤੇ, ਪਰ ਕਬੂਤਰ ਲੱਗਿਆ ਨਹੀਂ, ਮੌਸਮ ਭੱਜੀ ਗਿਆ।
ਹੂੰ
ਇਹ ਕਿ ਹੁਣ ਦੇਖਦੇ ਆ ਬਾਬੇ ਦੀ ਕਿਰਪਾ ਨਾਲ ਇਹ ਕਬੂਤਰ ਵੀ ਤੰਦਰੁਸਤ ਆ ਤੇ ਬਾਕੀ ਹਨਾ।
ਹੂੰ ਹੂੰ, ਦਿਨ ਲੱਗਣਾ ਜਦ ਖੁੱਡਿਆਂ ਦੇ ਵਧੀਆ ਪੈਸੇ ਲਾਏ ਵੇ ਆ।
ਹਾਂ, ਮਿਹਨਤ ਪੂਰੀ ਆ ਅੱਗੇ ਬਾਬੇ ਦੀ ਕਿਰਪਾ। ਹਾਂ, ਬਾਕੀ ਨਸਲ ਉਹਦੀ ਹੱਥ ਖਰੀ ਆ ਹਨਾ, ਅੱਗੇ ਦਾ ਕਿਸਮਤ ਦੀਆਂ ਗੱਲਾਂ।
ਹਾਂ, ਅੱਗੇ ਹਾਂ, ਇਹ ਤਾਂ ਹੁੰਦਾ ਹੀ ਆ ਆਪਾਂ ਨੂੰ।
ਹਾਂ
ਹਾਂ ਬਈ, ਇਹਦੇ ਕਿਹੜਾ ਵਿੱਚ ਬੜੇ ਵੇ ਯਾਰ ਕਬੂਤਰਾਂ ਦਾ ਨਹੀਂ।
ਹਾਂ, ਬਾਕੀ ਆਪਣੇ ਕਬੂਤਰ ਜਾਂਦੇ ਵੀ ਨਹੀਂ ਜਮਾਂ।
ਹਾਂ।
ਅੱਗੇ ਮੈਂ ਫੜੇ ਫੜੇ ਵੀ ਭੱਜ ਜਾਂਦੇ, ਹੁਣ ਤਾਂ ਜੀਤੇ ਬਈ ਵਾਲੇ ਸਾਰੇ ਬਣਾਏ ਕਰਕੇ ਜਾਂਦੇ ਵੀ ਨਹੀਂ, ਚਾਹੇ ਕਿੰਨੇ ਭੈੜੇ ਉੱਡਦੇ ਆ ਕਦੇ।